ਗਰਮੀ ਬਹੁਤ ਹੋ ਗਈ ਯਾਰ ਅੱਜ ਤਾਂ।
ਵੇ ਪੁੱਤ ਜੱਗੇ, ਲੈ ਤੇਰਾ ਕੋਈ ਕੱਪੜਾ ਦੇ ਦੇ ਧੋਣ ਵਾਲਾ ਜੇ ਕੋਈ ਹੈਗਾ।
ਹਾਂ ਬੇਬੇ। ਉਹ ਕੱਪੜਾ ਮੇਰੇ ਸਟੋਰ 'ਚ ਪਿਆ, ਕਿੰਡੀ ਕੁੰਡੀ ਤੇ ਲਮਕਦਾ ਕੁੜਤਾ ਪਜਾਮਾ, ਉਹ ਧੋ ਦਿੰਦੀ।
ਚੱਲ ਕੋਈ ਨਾ ਧੋ ਦਿੰਨੀ ਆ ਪੁੱਤ। ਇੱਕ ਤਾਂ ਮੱਚਣਾ ਗੋਡੇ 'ਚ ਬੜਾ ਦਰਦ ਹੋਈ ਜਾਂਦਾ, ਨਾ ਤਾਂ ਕੰਮ ਹੁੰਦਾ, ਉਮਰ ਇੰਨੀ ਹੋਈ ਪਈ ਆ।
ਹੂੰ।
ਇੱਕ ਪੁੱਤ ਤੇਰਾ ਵਿਆਹ ਹੋ ਜੇ, ਮੈਨੂੰ ਤਾਂ ਤੇਰੀ ਬਾਹਲੀ ਫਿਕਰ ਲੱਗੀ ਰਹਿੰਦੀ ਆ। ਉੱਤੋਂ ਤੂੰ ਇੰਨਾ ਭੋਲਾਂਗਾ, ਤੇਰੀ ਉਮਰ ਵੀ ਲੰਘੀ ਜਾਂਦੀ ਆ।
ਉਹ ਉਹ ਹੋ ਜਾਊਗਾ ਕੋਈ ਨਾ, ਤੂੰ ਫਿਕਰ ਨਾ ਕਰਿਆ ਕਰ।
ਇੱਕ ਪੁੱਤ ਤੂੰ ਉਹਦਾ ਨਹੀਂ ਖਹਿੜਾ ਛੱਡਦਾ ਹੈਗਾ। ਫਿਰ ਭੁੱਲ ਗਈ ਮੈਂ ਤਾਂ।
ਤੂੰ ਉਹ ਹੁਣ ਕੀ ਕਰੀਏ ਬੇਬੇ, ਸਾਲਾ ਮੈਂ ਮੈਂ ਕਿਸੇ ਨੂੰ ਪਸੰਦ ਹੀ ਨਹੀਂ ਆਉਂਦਾ। ਹੁਣ ਇੰਨਾ ਕੁੜੀ ਵਾਲੇ ਆਉਂਦੇ ਨੇ ਦੇਖਣ ਹਨਾ, ਜੇ ਬੇਬੇ ਹੁਣ ਮੈਂ ਕਿਸੇ ਨੂੰ ਪਸੰਦ ਆਉਂਗਾ ਸਾਲਾ ਤਾਂ ਹੀ ਰਿਸ਼ਤਾ ਹੋਊਗਾ।
ਵੇ ਪੁੱਤ, ਇੱਕ ਤਾਂ ਤੂੰ ਉਹਦਾ ਸੋਨੀ ਦਾ ਖਹਿੜਾ ਨਹੀਂ ਛੱਡਦਾ, ਆਪਦੀ ਤਾਂ ਉਹਦੀ ਉਮਰ ਲੰਘੀ ਪਈ ਆ, ਉਹ ਤਾਂ ਹੁਣ ਛੜਾ ਰਹਿ ਗਿਆ, ਨਾਲੇ ਉਹਦਾ ਪ੍ਰਭਾਵ ਵੀ ਤੇਰੇ ਤੇ ਪਈ ਜਾਂਦਾ, ਉਹ ਤਾਂ ਨਪੁੱਤੇ ਦਾ ਹੁਣ ਛੜਾਗਾ।
ਬੇਬੇ ਤੂੰ ਬਾਹਲਾ ਫਿਕਰ ਨਾ ਕਰਿਆ ਕਰ। ਹੁਣ ਇੱਕ ਮੈਨੂੰ ਆਸ ਦੀ ਕਿਰਨ ਜਾਗੀ ਆ। ਉਹ ਜਿਹੜਾ ਤਾਰੀ ਮਿਸਤਰੀ ਤੇ ਆਪਣੇ ਪਿੰਡ ਵਾਲਾ, ਉਹ ਉਹ ਨਾ ਉਹਨੇ ਘਰ ਦੇਤਾ ਕਿਰਾਏ ਤੇ, ਉਹ ਕਿਤੇ ਹੋਰ ਚਲਿਆ ਗਿਆ।
ਹਾਂ ਪੁੱਤ, ਕੀ ਹੋ ਗਿਆ?
ਉਹਦੇ ਘਰੇ ਨਾ ਮੈਨੂੰ ਕਿਸੇ ਨੇ ਦੱਸਿਆ ਬਾਬਾ ਆਇਆ ਟੱਲੀ ਬਾਬਾ, ਉਹ ਸਾਰਿਆਂ ਨੂੰ ਦੱਸਦਾ ਸਾਰਾ ਕੁਝ ਵੀ ਰਿਸ਼ਤੇ ਰੁਸ਼ਤਿਆਂ ਬਾਰੇ, ਹੋਰ ਲੋਕ ਵੀ ਉਹਦੇ ਕੋਲੇ ਜਾਂਦੇ ਨੇ। ਮੈਂ ਉਹਦੇ ਕੋਲੇ ਜਾ ਕੇ ਆਊਂ, ਕੋਈ ਹੱਲ ਹੋ ਜੂ।
ਠੀਕ ਆ ਪੁੱਤ, ਫਿਰ ਤਾਂ ਵਧੀਆ।
ਹਾਂ ਬੇਬੇ, ਮੈਂ ਜਾ ਕੇ ਆਉਣਾ ਅੱਜ ਉਹਦੇ ਕੋਲੇ।
ਜਾਈ ਪੁੱਤ, ਫਿਰ ਤਾਂ ਬਾਹਲੀ ਸੋਹਣੀ ਗੱਲ ਆ। ਕਈ ਵਾਰ ਇਹੋ ਜਿਹੇ ਬਾਬੇ ਤਾਂ ਬਾਹਲੇ ਕਰਨੀ ਵਾਲੇ ਨਿਕਲ ਜਾਂਦੇ ਨੇ।
ਸਹੀ ਗੱਲ ਆ ਬੇਬੇ, ਮੈਂ ਜਾ ਕੇ ਆਊਂ ਅੱਜ ਉਹਦੇ ਕੋਲੇ।
ਚੰਗਾ ਪੁੱਤ, ਲੈ ਚੱਲ ਸ਼ੁਕਰ ਆ ਫਿਰ ਤਾਂ।
ਉਹ ਕਿਵੇਂ ਆ ਸੋਨੀ?
ਠੀਕ ਆ ਬਈ ਜੱਗੇ, ਤੂੰ ਦੱਸ ਕੀ ਹਾਲ ਚਾਲ ਹੈ?
ਕੀ ਹਾਲ ਆ?
ਠੀਕ ਆ?
ਠੀਕ ਆ ਵਧੀਆ, ਤੂੰ ਸੁਣਾ।
ਠੀਕ ਆ। ਉਹ ਮੈਂ ਸੁਣਿਆ ਯਾਰ ਕੱਲ ਤੇਰੇ ਰਿਸ਼ਤੇ ਵਾਲੇ ਆਏ ਸੀ, ਕੀ ਬਣਿਆ?
ਉਹ ਰਿਸ਼ਤੇ ਵਾਲੇ ਤਾਂ ਆਏ ਤੀ, ਬੇੜੀ ਬਹਿ ਗਈ ਕਿਸੇ ਦੀ, ਨਾਲੇ ਦੀ ਭਾਨੀ ਮਾਰਤੀ ਕਿਸੇ ਨੇ। ਨਾਲੇ ਹੋਰ ਐ, ਹੁਣ ਮੈਨੂੰ ਤਾਂ ਜ਼ਮੀਨ ਘੱਟ ਆਉਂਦੀ ਹੈ, ਜੱਟਾਂ ਦੇ ਇਹ ਵੀ ਪੰਗਾ, ਘੱਟ ਜ਼ਮੀਨ ਵਾਲਿਆਂ ਨੂੰ ਕਿੱਥੇ ਰਿਸ਼ਤਾ ਹੁੰਦਾ ਯਾਰ।
ਹਮ। ਉਹ ਮੇਰੇ ਕੋਲੇ ਪੰਜ ਕਿੱਲੇ ਦੀ ਪਤੰਦਰਾ, ਮੇਰਾ ਤਾਂ ਨਹੀਂ ਹੋਇਆ, ਤੇਰਾ ਕੀ ਹੋਊਗਾ?
ਉਹ ਤੇਰਾ ਤਾਂ ਤਾਂ ਨਹੀਂ ਹੋਇਆ, ਤੂੰ ਤਾਂ ਹੁਣ ਸਾਰੇ ਪਿੰਡ ਨੂੰ ਪਤਾ ਡੋਡੇ ਪਰ ਹੈਗਾ, ਝੁਲਸਦਾ, ਹੁਣ ਮੋਟੀ ਖਾਨਾ ਤੂੰ ਤਾਂ, ਆਹ ਦੇਖ ਹੁਣ ਤੇਰਾ।
ਉਹ ਤੂੰ ਡੋਡੇ ਡਾਡੇ ਨੂੰ ਪਰੇ ਛੱਡ ਯਾਰ, ਰਿਸ਼ਤੇ ਰਿਸ਼ਤਾ ਜਿਹੜਾ ਹੋਣਾ ਤਾਂ ਹੋਣਾ ਹੀ ਹੈ, ਆਪਣਾ ਟੌਰ ਨਾਲ ਸੜੇ ਰਹਿਣਾ ਯਾਰ।
ਉਹ ਨਹੀਂ ਆਏ ਥੋੜੀ ਹੁੰਦਾ, ਤੂੰ ਤਾਂ ਮਾੜਾ ਮੋਟਾ ਇਹਨੂੰ ਵੀ ਘਟਾ ਲੈ, ਇਹਨੂੰ ਢੋਲ ਵਰਗਾ ਕਰੀ ਫਿਰਦਾ ਹੈਂ। ਘੱਟ ਖਾਇਆ ਕਰ ਤੂੰ।
ਉਹ ਇਹਦਾ ਆਪੇ ਘਟ ਜੂ ਯਾਰ, ਇਹਦਾ ਆਪੇ ਘਟ ਜੂਗਾ।
ਹੂੰ, ਹੋਰ?
ਠੀਕ ਆ, ਤੂੰ ਦੱਸ ਕਿੱਥੇ ਚੱਲਿਆ?
ਬਸ ਮੈਂ ਤਾਂ ਉਹਦੇ ਕੋਲੇ ਜਾਂਦਾ ਸੀ ਯਾਰ, ਟੱਲੀ ਬਾਬਾ ਆਇਆ, ਕਹਿੰਦੇ ਰਿਸ਼ਤੇ ਰੁਸ਼ਤੇ ਬਹੁਤ ਕਰਾਉਂਦਾ, ਉਹਦੇ ਕੋਲੇ ਜਾ ਕੇ ਆਉਣਾ ਯਾਰ।
ਉਹ ਕਿਹੜਾ ਟੱਲੀ ਬਾਬਾ, ਕਿਹੜਾ ਫੱਲੀ ਬਾਬਾ, ਕਿਹਦੇ ਮਗਰ ਲੱਗਿਆ ਫਿਰਦਾ ਤੂੰ? ਅੱਜ ਦੇ ਜ਼ਮਾਨੇ 'ਚ ਤੂੰ ਬਾਬਿਆਂ ਦੇ ਮਗਰ ਲੱਗੀ ਫਿਰਦਾ।
ਓਏ ਆਪਣੇ ਓਏ ਆਪਣੇ ਪਿੰਡ ਬਾਬਾ ਨਾਮਾ ਆਇਆ, ਘੈਂਟ ਹੈ।
ਓਏ ਕੋਈ ਬਾਬੇ ਬੁੱਬੇ ਨਹੀਂ, ਮੇਰੀ ਮਾਤਾ ਨਾ ਅੱਧੀ ਹੋ ਗਈ ਬਾਬੇ ਨੇ ਜਾ ਜਾ ਕੇ, ਮੇਰਾ ਤਾਂ ਤਾਂ ਵੀ ਨਹੀਂ ਰਿਸ਼ਤਾ ਬਣਿਆ ਪਤੰਦਰਾ।
ਉਹ ਕਹਿੰਦੇ ਚਿੱਬ ਕੱਢ ਦਿੰਦਾ ਰਿਸ਼ਤੇ ਵਾਲੇ। ਹੂੰ ਹਾਂ।
ਚੰਗਾ ਭਾਈ ਤੂੰ ਜਾਇਆ, ਸਾਨੂੰ ਤਾਂ ਬਾਬਿਆਂ ਨੇ ਵਿਸ਼ਵਾਸ ਨਹੀਂ ਰਿਹਾ, ਆਪਾਂ ਤਾਂ ਹੀ ਰਹਿਣਾ ਗਾ ਟੌਰ ਨਾਲ ਸਾਡਾ।
ਨਾ, ਮੈਂ ਤਾਂ ਜਾ, ਤੂੰ ਤਾਂ ਆਈਂ ਰਹੇਗਾ, ਮੈਂ ਤਾਂ ਆਪਦਾ ਕਰਾਉਣਾ, ਮੈਂ ਤਾਂ ਜਾ ਕੇ ਆਊਂ ਜਾ।
ਜਾਂ ਮਰ ਪਰਾਂ ਜਾ ਕੇ, ਜੱਟ ਤਾਂ ਏਦਾਂ ਹੀ ਰਹੂਗਾ, ਟੌਰ ਨਾਲ ਛੜਾ, ਟੌਰ ਨਾਲ ਛੜਾ, ਟੌਰ ਨਾਲ ਛੜਾ।
ਨਾ ਕਹਿੰਦੇ ਸੀ, ਕਹਿੰਦੇ ਇਸ ਵੇਲੇ ਤਾਂ ਬਾਬਾ ਘਰੇ ਹੁੰਦਾ, ਦੇਖਦੇ ਆ ਗੇਟ ਖੜਕਾ ਕੇ। ਬਾਬਾ ਜੀ, ਬਾਬਾ ਜੀ, ਹੈਗਾ ਵੀ ਕੋਈ ਕਿ ਨਹੀਂ ਅੰਦਰ? ਦੁਪਹਿਰਾ ਹੋਇਆ ਪਿਆ।
ਹਾਂਜੀ, ਕੌਣ? ਹਾਂਜੀ, ਕੌਣ? ਹੈਲੋ, ਕੌਣ ਹੋ ਜੀ? ਹੈਲੋ, ਹੈਲੋ, ਭਾਈ ਤੈਨੂੰ ਸੁਣਦਾ ਨਹੀਂ? ਮੈਨੂੰ ਤਾਂ ਪਾਗਲ ਪੂਗਲ ਲੱਗਦਾ। ਬੇ ਮੁੰਡਿਆ,
ਮੈਂ ਤਾਂ ਜੀ ਬਾਬੇ ਨੂੰ ਮਿਲਣਾ ਸੀ।
ਤੇ ਫਿਰ ਦੱਸ ਐ ਵੀ ਬਾਬੇ ਨੂੰ ਮਿਲਣਾ ਆ, ਡੁੰਨ ਬੱਟਾ ਬਣ ਕੇ ਖੜਾ। ਅੰਦਰ ਨੇ ਆ ਜਾਓ।
ਮਿਲਿਆ ਦੇ ਉੱਤੇ। ਚਲੋ।
ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਆ ਨਮੂਨੇ। ਉੱਥੇ ਬਹਿ ਜਾਓ ਜੀ ਛਾਂ 'ਚ, ਮੈਂ ਬੁਲਾਉਣੀ ਆ।
ਆਹ ਤਾਂ ਕੋਈ ਹੋਰ ਹੀ ਸੱਪ ਨਿਕਲਿਆ, ਮੈਂ ਤਾਂ ਬਾਬੇ ਨੂੰ ਮਿਲਣ ਆਇਆ ਸੀ। ਚੱਲ ਦੇਖਦਾ ਗਾਹਾਂ ਜਾ ਕੇ।
ਡੈਡੀ, ਕੋਈ ਮਿਲਣਾ ਆਇਆ ਤੁਹਾਨੂੰ।
ਭੇਜ ਦੇ।
ਅੰਦਰ ਲੰਘੇ ਹੋ ਜੀ।
ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਬੈਠੋ ਬੱਚਾ।
ਮੈਂ ਪਾਣੀ ਲੈ ਕੇ ਆਉਣਾ।
ਹਾਂ, ਬੈਠੋ। ਹਾਂ ਬੱਚਾ, ਕਿਵੇਂ ਆਉਣੇ ਹੋਏ?
ਬਾਬਾ ਜੀ ਆਉਣੇ ਕਾਹਦੇ, ਮੈਨੂੰ ਤਾਂ ਕਿਸੇ ਨੇ ਦੱਸ ਪਾਈ ਸੀ ਵੀ ਬਾਬਾ ਰਹਿੰਦਾ ਉੱਥੇ।
ਅੱਛਾ, ਸਹੀ ਸਹੀ ਜਗ੍ਹਾ ਤੇ ਆਏ ਤੂੰ। ਮੇਰਾ ਨਾਮ ਆ ਬਾਬਾ ਟੱਲੀ, ਮੈਂ ਬਣਾਉਣਾ ਜੋੜੀਆਂ, ਰਹਿਣ ਨਹੀਂ ਦਿੰਦਾ ਕਦੇ।
ਬਸ ਸਹੀ ਫੜੀ ਹੈ ਬਾਬਾ ਗੱਲ ਤਾਂ, ਮੇਰਾ ਤਾਂ ਰਿਸ਼ਤਾ ਨਹੀਂ ਹੁੰਦਾ ਬਾਬਾ।
ਰਿਸ਼ਤਾ ਨਹੀਂ ਹੁੰਦਾ? ਲੈ ਬੱਚਾ, ਤੇਰੇ ਵਿਹੜੇ 'ਚ ਛਣ ਛਣ ਕਰਾ ਦਈਏ, ਝਾਂਜਰਾਂ ਛਣਕਾ ਦਈਏ, ਤੇਰੀ ਜੋੜੀ ਬਣਾ ਦਈਏ, ਪਰ ਬੱਚਾ ਥੋੜੀ ਜਿਹੀ ਸੇਵਾ ਲਓ।
ਸੇਵਾ ਤਾਂ ਬਾਬਾ ਜਿਹੜੀ ਕਹੇ ਕਰਦਾ, ਪਰ ਕੇਰਾਂ ਗੁਆਂਢੀਆਂ ਦੇ ਅੱਗ ਲਾ ਦੇਣਾ ਕਾਲਜੇ, ਰਿਸ਼ਤਾ ਕਰਾ ਦੇਣਾ, ਕਾਹਨੂੰ ਕਹਿਣਾ।
ਬਸ ਰਿਸ਼ਤਾ ਤਾਂ ਬੱਚਾ ਤੇਰਾ ਹੋ ਜਾਊਗਾ, ਰਿਸ਼ਤਾ ਤਾਂ ਤੇਰਾ ਐ ਸਮਝ ਵੀ ਹੋਏ ਹੀ ਪਿਆਗਾ।
ਬਸ ਫਿਰ ਜੇ ਕੇਰਾਂ ਰਿਸ਼ਤਾ ਕਰਾਂਦੇ, ਸੇਵਾ ਦੀ ਕਿਹੜੀ ਗੱਲ ਕਰਦਾ, ਸੇਵਾ ਤਾਂ ਚਿੱਬ ਕਰ ਦੂੰ ਬਾਬਾ, ਸਾਰਾ ਕੁਛ ਹੈ। ਬਸ ਤੂੰ ਕਹਿਣਾ ਉਹ ਰਿਸ਼ਤਾ ਕਰਾ
ਰਿਸ਼ਤਾ ਤਾਂ ਬੱਚਾ ਤੇਰਾ ਹੋ ਗਿਆ, ਰਿਸ਼ਤਾ ਤੇਰਾ ਇਸੇ ਮਹੀਨੇ ਕਰਾ ਦਈਏ।
ਦੇ। ਇਹੋ ਜਿਹੇ ਮਹੀਨੇ ਕਰਾ ਦੇ, ਪਰ ਬਾਹਲਾ ਵੀ ਨਾ ਕਰਦੇ ਕਿਤੇ, ਦੋ ਹੀ ਨਾ ਕਰਾ ਦੀ, ਫਿਰ ਪੰਗਾ ਵੀ ਪੈ ਜੂ।
ਨਹੀਂ ਨਹੀਂ ਬੱਚਾ, ਦੋ ਵੀ ਹੋ ਜਾਣਗੇ, ਜੇ ਕਹੇ ਤਾਂ ਦੋ ਵੀ ਕਰਾ ਦਿਆਂਗੇ ਆਪਾਂ, ਇਹੀ ਜੀ ਗੱਲ ਨਹੀਂ।
ਹਾਂ,
ਆਪਣਾ ਨਾ ਜਿਹੜਾ ਕੰਮ ਆ ਉਹ ਪੱਕਾ ਕੰਮ, ਇਸੇ ਮਹੀਨੇ ਤੇਰਾ ਰਿਸ਼ਤਾ ਕਰਾਉਣਾ, ਤੇਰੇ ਘਰੇ ਚੂੜੇ ਵਾਲੀ ਲਿਆ ਦੇਣੀ।
ਫਿਰ ਸੇਵਾ ਬਾਅਦ ਚੋਂ ਲਵੇਂਗਾ, ਵਿਆਹ ਤੋਂ ਕਿ ਪਹਿਲਾਂ?
ਸੇਵਾ ਲੈ ਲਾਂਗੇ ਬੱਚਾ, ਜੇ ਪਹਿਲਾਂ ਤੈਨੂੰ ਮੇਰੇ ਤੇ ਯਕੀਨ ਰੱਖਣਾ ਪਊ। ਤੈਨੂੰ ਯਕੀਨ ਆ ਬਾਬੇ ਟੱਲੀ ਤੇ?
ਯਕੀਨ ਤਾਂ ਬਾਬਾ ਪੂਰੀ ਹੈ, ਮੇਰੇ ਦੋਸਤ ਨੂੰ ਮਿਲ ਕੇ ਆਇਆ ਰਸਤੇ 'ਚ, ਉਹ ਕਹਿੰਦਾ ਸੀ ਕਿਹੜਾ ਬਾਬਾ, ਕਹਿੰਦਾ ਤੂੰ ਗਲਤ ਫਸ ਗਿਆ।
ਹਾਂ,
ਮੈਂ ਕਿਹਾ ਮੈਂ ਤਾਂ ਜਾ ਕੇ ਆਊਂ ਬਾਬੇ।
ਲੈ ਬੱਚਾ, ਉਹਦੇ ਮੂੰਹ ਤੇ ਚਪੇੜ ਪੈਂਦੀ ਦੇਖ ਤੂੰ ਫਿਰ। ਪਾਲੀ ਪੁੱਤਾ,
ਹਾਂਜੀ ਡੈਡੀ।
ਆ ਪੁੱਤ, ਇੱਥੋਂ ਸੱਤ ਇਲਾਇਚੀਆਂ, ਦੋ ਲੱਡੂ ਲੈ ਕੇ ਆ।
ਲਿਆਉਣੀ ਆਈ।
ਹੂੰ, ਲੈ ਬਸ, ਠੀਕ ਹੈ ਨਾ?
ਹਾਂ, ਠੀਕ ਹੈ ਬਾਬਾ।
ਤੂੰ ਬੇਫਿਕਰ ਹੋ ਕੇ, ਬੇਚਿੰਤ ਹੋ ਕੇ ਐਨ ਸੌਂ ਜਾ। ਐਸੇ ਮਹੀਨੇ ਦੀ ਲਾਸਟ ਤਰੀਕ ਨੂੰ ਤੇਰਾ ਵਿਆਹ ਹੋ।
ਆ ਲਓ।
ਠੀਕ ਹੈ। ਲੈ ਬੱਚਾ,
ਹਾਂਜੀ ਬਾਬਾ ਜੀ।
ਇਹ ਜਿਹੜੀਆਂ ਇਲਾਇਚੀਆਂ ਨੇ, ਇੱਕ ਇਲਾਇਚੀ ਰੋਜ਼ ਖਾਣੀ। ਆਹ ਦੋ ਲੱਡੂ ਨੇ, ਇਹ ਤੁਸੀਂ ਖਾਣੇ ਨਹੀਂ, ਇਹ ਬੱਚਾ ਕਿਸੇ ਦਰਵੇਸ਼ ਨੂੰ ਪਾਉਣੇ ਨੇ। ਜਦੋਂ ਬੱਚਾ ਇਹ ਲੱਡੂਆਂ ਦਾ ਜੋੜਾ ਦਰਵੇਸ਼ ਨੇ ਖਾ ਲਿਆ, ਤੇਰਾ ਜੋੜਾ ਉਹਦੀ ਬਣ ਜੂ। ਆ ਲੈ ਬੱਚਾ।
ਠੀਕ ਹੈ ਬਾਬਾ ਜੀ।
ਠੀਕ ਹੈ ਬੱਚਾ, ਜਾਓ।
ਹਾਏ ਓਏ, ਬਾਬੇ ਦੀ ਕੁੜੀ ਬਹੁਤ ਸੋਹਣੀ ਆ। ਬਾਬਾ ਤਾਂ ਹੋਰ ਪਾਸੇ ਕੁੰਡੀਆਂ ਜੋੜਨ ਨੂੰ ਫਿਰਦਾ। ਬਾਬੇ ਦੀ ਕੁੜੀ ਨੇ ਰਿਸ਼ਤਾ ਹੋ ਜੇ ਤਾਂ ਵਧੀਆ ਗੱਲ ਆ। ਨਾ ਨਾ ਓਏ, ਇਹ ਗਲਤ ਕੰਮ ਨਾ ਕਰ। ਤਾਂ ਬਾਬੇ ਨੂੰ ਪਤਾ ਲੱਗ ਗਿਆ, ਉਹਨੇ ਉਹ ਰਿਸ਼ਤਾ ਵੀ ਨਹੀਂ ਕਰਾਉਣਾ। ਨਾ ਨਾ ਸਾਲਿਆ, ਤੂੰ ਗਲਤ ਕਰ ਰਿਹਾ। ਬਾਬੇ ਦੀ ਕੁੜੀ ਤੇ ਨਜ਼ਰ ਰੱਖ ਲਈ, ਗਲਤ ਕੰਮ ਨਾ ਕਰ।
ਸ਼ੁਕਰ ਆ ਵਗ ਗਿਆ। ਪਤਾ ਨਹੀਂ ਮੇਰੇ ਬਾਰੇ ਕੀ ਸੋਚੀ ਜਾਂਦਾ ਸੀ, ਮੇਰੇ ਬਾਰੇ ਸੋਚਦਾ ਸੀ ਜਾਂ ਉਹਦੇ ਦਿਮਾਗ 'ਚ ਕੋਈ ਹੋਰ ਗੱਲ ਚੱਲ ਰਹੀ ਸੀ। ਡੈਡੀ ਕੋਲੇ ਕੀ ਕੰਮ ਆਇਆ ਹੋਇਆ? ਐਂ ਕਰਦੀ ਆ ਪਾਲੀ, ਆਹ ਕੰਮ ਤਾਂ ਬਾਅਦ 'ਚ ਹੋ ਜਾਣਗੇ, ਪਹਿਲਾਂ ਡੈਡੀ ਨੂੰ ਪੁੱਛਾਂ ਤਾਂ ਸਹੀ ਵੀ ਇਹ ਕੀ ਕੰਮ ਆਇਆ ਸੀ। ਦੇਖਣ ਨੂੰ ਤਾਂ ਭੋਲਾ ਜਿਹਾ ਲੱਗਦਾ ਸੀ, ਚਲ ਪੁੱਛਾਂ ਤਾਂ ਸਹੀ ਡੈਡੀ ਨੂੰ ਕੀ ਕੰਮ ਆਇਆ ਸੀ। ਡੈਡੀ, ਡੈਡੀ ਜੀ, ਅ, ਅ, ਮੈਂ ਨਾ ਤੁਹਾਡੇ ਤੋਂ ਇੱਕ ਗੱਲ ਪੁੱਛਣੀ ਸੀ।
ਹਾਂ ਪੁੱਤ।
ਉਹ ਆ ਜਿਹੜਾ ਹੁਣ ਮੁੰਡਾ ਨਹੀਂ ਆਇਆ ਸੀ, ਉਹ ਕੀ ਕੰਮ ਆਇਆ ਸੀ?
ਹੂੰ। ਉਹਨੇ ਵਿਆਹ ਕਰਾਉਣਾ, ਕਹਿੰਦਾ ਮੇਰਾ ਕਿਤੇ ਵਿਆਹ ਨਹੀਂ ਹੋ ਰਿਹਾ, ਦੇਖ ਕੇ ਮੁੜ ਜਾਂਦੇ ਨੇ, ਵਿਆਹ ਨਹੀਂ ਹੁੰਦਾ। ਉਹਦਾ ਆਪਾਂ ਉਪਾਅ ਕਰਨਾ, ਉਹਦਾ ਆਪਾਂ ਵਿਆਹ ਕਰਾਉਣਾ ਗਾ। ਵਿਆਹ ਵਾਸਤੇ ਆਇਆ ਸੀ।
ਅੱਛਾ ਜੀ, ਤੇ ਫਿਰ ਤੁਸੀਂ ਕੀ ਕਹਤਾ?
ਮੈਂ ਕਹਿੰਦਾ ਹਾਂ, ਹੋ ਜੂਗਾ ਵਿਆਹ।
ਅ, ਮੈਂ ਪਸੰਦ ਆ ਗਈ ਉਹਨਾਂ ਨੂੰ?
ਉਹ ਨਹੀਂ, ਉਹ ਗੱਲ ਤੂੰ ਜਾ।
ਕੀ ਗੱਲ ਹੋ ਗਈ ਇਹ ਜੀ? ਮੈਂ- ਪ- ਪ-
ਨਹੀਂ, ਇਹ ਗੱਲ ਨਹੀਂ, ਉਹ ਵੀ ਉਹ- ਉਹਦੇ ਮਾਂ-ਬਾਪ ਦੇਖਣਗੇ ਕੁੜੀ, ਉੱਥੇ ਉਹਦਾ ਰਿਸ਼ਤਾ ਕਰ। ਮੈਂ ਕਿਹਾ ਵੀ ਹੋ ਜੂਗਾ।
ਅੱਛਾ ਜੀ, ਮੈਨੂੰ ਨਹੀਂ ਦੇਖਣਾ ਸੀ?
ਨਾ।
ਓਹੋ, ਅੱਛਾ, ਤੁਹਾਡੇ ਕੋਲੋਂ ਪੁੱਛਣ ਆਇਆ ਸੀ।
ਹਾਂ, ਪੁੱਛਣ ਆਏ, ਤੇਰੇ ਵਿਆਹ ਬਾਰੇ ਨਹੀਂ ਆਇਆ ਸੀ ਉਹ, ਆਪਦੇ ਵਿਆਹ ਬਾਰੇ ਆਇਆ ਸੀ।
ਅੱਛਾ, ਆਪਦੇ ਬ- ਬ-
ਬਾਬਾ ਜੀ, ਉਹ ਮੈਂ ਤਾਂ ਐਂ ਪੁੱਛਣ ਆਇਆ ਸੀ, ਮੈਂ ਭੁੱਲ ਗਿਆ ਸੀ ਵੀ ਪੈਸੇ ਕਿੰਨੇ ਨੇ ਬਾਬਾ ਜੀ?
ਹਾਂ ਕਾਕਾ। ਸੇਵਾ ਇੱਕੀ ਸੌ।
ਹਾਂ ਜੀ। ਠੀਕ।
ਹੂੰ, ਇੱਕੀ ਸੌ ਰੁਪਏ ਦੇ ਦਿਓ, ਠੀਕ ਹੈ? ਬਾਕੀ ਆਪਾਂ ਵਿਆਹ ਤੋਂ ਬਾਅਦ ਸੇਵਾ।
ਤੇ ਵਿਆਹ ਤੇ ਆਓਗੇ ਬਾਬਾ ਜੀ ਤੁਸੀਂ?
ਜੇ ਬੁਲਾਉਂਗੇ ਆਵਾਂਗੇ, ਕਿਉਂ ਨਹੀਂ? ਕਿਉਂ ਬੇਟੇ, ਚੱਲਾਂਗੇ ਵਿਆਹ ਤੇ, ਆਵਾਂਗੇ ਆਵਾਂਗੇ, ਕਿਉਂ ਨਹੀਂ ਆਵਾਂਗੇ?
ਹਾਂ ਹਾਂ ਹਾਂਜੀ।
ਸਾਰੇ ਹੀ ਆ ਜਿਓ ਬਾਬਾ ਜੀ।
ਹਾਂ, ਸਾਰੇ ਅਸੀਂ ਦੋ ਤਾਂ ਜਣੇ, ਹੋਰ ਸਾਰੇ ਕਿਹੜਾ ਅਸੀਂ ਪਿੰਡ ਲੈ ਕੇ ਆਉਣਾ ਨਾਲ।
ਠੀਕ ਹੈ ਜੀ, ਚੰਗਾ, ਸਤਿ ਸ੍ਰੀ ਅਕਾਲ।
ਆਵਾਂਗੇ ਬੇਟੇ। ਨਾਲ ਮੇਰੀ ਗੱਲ ਸੁਣ ਲੈ, ਜਿਵੇਂ ਤੈਨੂੰ ਆ ਸਮਝਾਇਆ, ਇੱਕ ਇੱਕ ਇਲਾਇਚੀ ਰੋਜ਼ ਖਾਣੀ ਆ। ਜਿਹੜੇ ਇਹ ਲੱਡੂ ਨੇ, ਇਹੋ ਜਿਹੀ ਜਗ੍ਹਾ ਤੇ ਲੁਕੋ ਕੇ ਰੱਖਣੇ ਨੇ ਜਿੱਥੇ ਕੋਈ ਹੱਥ ਪੱਲਾ ਨਾ ਲਾਵੇ, ਠੀਕ ਹੈ?
ਆ ਜਿਓ ਜੀ ਫਿਰ ਤੁਸੀਂ।
ਹਾਂ ਹਾਂ, ਬਸ ਸੇਵਾ ਦਾ ਧਿਆਨ ਰੱਖਿਓ।
ਆ ਜਿਓ ਤੁਸੀਂ ਸਾਰੇ।
ਹਾਂ ਹਾਂ, ਸੇਵਾ ਦਾ ਧਿਆਨ ਰੱਖਿਓ।
ਹਾਂ, ਠੀਕ ਹੈ।
ਪ- ਡੈਡੀ ਜੀ, ਤੁਸੀਂ ਇਹਨੂੰ ਪੈਸੇ ਤੋਂ ਜ਼ਿਆਦਾ ਨਹੀਂ ਦੱਸਦੇ? ਇੱਕੀ ਸੌ ਰੁਪਏ ਕਦੋਂ ਲੈਣੇ ਤੁਸੀਂ? ਰੁਪਈਏ ਤਾਂ ਰੋਕ, ਚਲੋ।
ਮੇ ਮੇਰੀ ਗੱਲ ਸੁਣ, ਤਾਂ ਇਹ ਤਾਂ ਹਲੇ ਉਹਨੂੰ ਦੱਸਣ ਦੀ ਪੈਸੇ ਲਏ ਨੇ, ਵਿਆਹ ਦੇ ਪੈਸੇ ਤਾਂ ਲੈਣੇ ਨੇ।
ਡੈਡੀ ਜੀ, ਕਿਉਂ ਐਵੇਂ ਕਰਦੇ ਹੋ ਵਿਚਾਰੇ ਨਾਲ? ਦੇਖੀ, ਦੇਖਣ ਨੂੰ ਕਿੰਨਾ ਭੋਲਾ ਲੱਗਦਾ ਹੈਗਾ। ਤੁਸੀਂ ਉਹਦੇ ਵਿਆਹ ਦਾ ਹੱਲ ਕਰ ਦਿਓ, ਪੈਸੇ ਥੋੜੂ ਖਾਣੇ ਉਹ ਤੋਂ।
ਉਹ ਤੋਂ ਉਹਦੇ ਵਿਆਹ ਦਾ ਹੱਲ ਵੀ ਕਰ ਦਾਂਗੇ, ਉਸ ਤੋਂ ਬਾਅਦ ਆਪਣਾ ਘਰ ਵੀ ਚਲਾਉਣਾ, ਘਰ ਦੇ ਕਿੰਨੇ ਖਰਚੇ ਨੇ, ਉਹ ਕਿੱਥੋਂ ਹੋਣਗੇ? ਗੱਲ ਸਮਝਿਆ ਕਰ, ਐ ਨਹੀਂ ਕਰੀਦਾ। ਚਲ ਆਪਦਾ ਕੰਮ ਕਰ ਤੂੰ, ਮੈਨੂੰ ਆਪਦਾ ਕੰਮ ਕਰ।
ਓਏ ਆ ਵੀ ਜੱਗਿਆ, ਫਿਰ ਜਾਇਆ ਬਾਬੇ ਲਵੇ।
ਬਾਬੇ ਕੋਲੇ ਜਾਇਆ ਯਾਰ, ਦੇਖਦੇ ਆ ਦੇਖਦੇ ਆ ਕੀ ਬਣਦਾ ਹੈ ਬਾਬੇ ਦਾ।
ਕੀ ਕਹਿੰਦਾ ਬਾਬਾ ਫਿਰ?
ਪਹਿਲਾਂ ਵੀ ਬਥੇਰੇ, ਪਰ ਤਸੱਲੀ ਬਹੁਤ ਦਿੱਤੀ ਹੈ ਬਾਬੇ ਨੇ। ਕਹਿੰਦਾ ਤੇਰਾ ਵਿਆਹ ਕਰੋਂ ਕਰਵਾਉਂ, ਕਹਿੰਦਾ ਚਾਹੇ ਕੁਛ ਹੋ ਜਾਏ।
ਮੈਂ ਦੱਸਿਆ ਵੀ ਹੋਣਾ ਕੁਛ ਪਾਏ ਕੀ ਕੁਛ ਵੀ ਬਾਬੇ ਨੇ।
ਉਹ ਬਹੁਤ ਕਾਹਲਾ ਪੁੱਛਣ ਨੂੰ। ਤੈਂ ਵੀ ਜਾਣਾ ਬਾਬੇ ਕੋਲੇ?
ਉਹ ਮੈਂ ਤਾਂ ਕੀ ਜਾਣਾ, ਮੈਂ ਤਾਂ ਯਾਰ ਜਾ ਜਾ ਕੇ ਹੰਬ ਗਿਆ। ਮੈਨੂੰ ਤਾਂ ਬਾਬੇ ਨੇ ਵਿਸ਼ਵਾਸ ਦੇਣਾ, ਮੈਂ ਤੈਨੂੰ ਪੁੱਛਦਾ ਵੀ ਦੇਖ।
ਨਹੀਂ, ਉੱਥੇ ਬੈਠਾ ਵੀ ਤੂੰ ਬਹੁਤ ਕਾਹਲਾ ਕਹਿੰਦਾ ਸੀ ਬਾਬੇ ਕੋਲੇ ਕਿਹੜੇ ਕੋਲੇ ਜਾਣਾ, ਹੁਣ ਵੀ ਪੁੱਛ।
ਉਹ ਪਤੰਦਰਾ ਮੈਨੂੰ ਚਾਹ ਲਾਵੇ ਮੇਰੇ ਯਾਰ ਦਾ ਵਿਆਹ ਹੋਇਆ, ਮੇਰਾ ਤਾਂ ਨਹੀਂ ਹੋਇਆ, ਤੇਰਾ ਹੋ ਜੇ।
ਤੇਰੀਆਂ ਗੱਲਾਂ ਤੋਂ ਤਾਂ ਲੱਗਦਾ ਨਹੀਂ ਵੀ ਜਿਵੇਂ ਐ ਕਹਿਣਾ ਵੀ ਹੋਵੇ ਨਾ।
ਉਹ ਨਹੀਂ ਯਾਰ, ਤੈਨੂੰ ਕੀ ਲੱਗਦਾ ਮੇਰੇ ਚ ਵੀ ਮੈਂ ਤੇਰਾ
ਲੱਗਦਾ ਐਂ ਆ ਵੀ ਤੂੰ ਤਾਂ ਬਾਰ-ਬਾਰ ਉਹੀ ਗੱਲਾਂ ਬਾਰ-ਬਾਰ।
ਨਹੀਂ ਵੀ ਮੈਂ ਤੇਰਾ ਮਾੜਾ ਤੱਕਦਾ ਯਾਰ। ਉਹ ਪਤੰਦਰਾ ਮੈਨੂੰ ਵੀ ਖੁਸ਼ੀ ਹੋਊਗੀ ਤੇਰੇ ਵਿਆਹ ਦੇ, ਮੇਰਾ ਤਾਂ ਨਹੀਂ ਹੋਇਆ, ਤੇਰੇ ਵਿਆਹ ਤੇ ਲੱਡੂ ਖਾ ਲਈਏ ਖਸਮਾ।
ਕਹਿੰਦਾ ਵਿਆਹ ਤਾਂ ਹੋਰਾਂ ਦੇ ਬਥੇਰੇ ਹੁੰਦੇ ਨੇ, ਉਹਨਾਂ ਦੇ ਖਾ ਲਿਆ ਕਰ ਲੱਡੂ, ਹੁਣ ਮੇਰਿਆਂ ਤੇ ਅਹ, ਖੜਨਾ ਲੱਡੂਆਂ ਦੇ ਤਾਂ।
ਚਾਹ ਯਾਰ ਤੂੰ ਤਾਂ ਹੋਰ ਹੀ ਕਿਧਰੇ ਲੈ ਗਿਆ ਗੱਲ, ਤੂੰ ਐਂ ਦੱਸ ਵੀ ਬਾਬੇ ਨੇ ਕੀ ਪਾਏ ਦੱਸਿਆ ਪਰ ਤੈਨੂੰ?
ਬਾਬੇ ਨੇ ਉਪਾਅ ਦੱਸਿਆ, ਇੱਕ ਤਾਂ ਲੈਚੀਆਂ ਸੱਤ, ਇੱਕ ਦੱਸੇ ਤੇ ਉਹਨੇ ਦੋ ਕਰਕੇ ਦਿੱਤੇ ਸੀ, ਦੋ ਲੱਡੂ ਪੜ੍ਹ ਕੇ ਆਪਦਾ ਮੰਤਰ ਜੰਤਰ।
ਹਾਂ। ਆਹੋ, ਉਹ ਚੱਲ ਆਪਦੀ ਗੱਲ ਦੱਸੀ ਨੂੰ ਕੋਈ।
ਤੇ ਹਾਂ, ਕਹਿੰਦਾ ਬਸ ਉੱਥੇ ਧਰ ਦੇ ਵੀ ਜਿੱਥੇ ਨੂੰ ਕੁੱਤਾ ਖਾ ਲਵੇ।
ਉਹ ਲੱਡੂ ਦਾ ਪਤੰਦਰਾ ਮੇਰੀ ਬੇਬੇ ਨੇ ਕੁਆਂਟਲਾਂ ਦੇ ਕੁਆਂਟਲ ਲਾਤੇ, ਮੇਰਾ ਵਿਆਹ ਨਹੀਂ ਹੋਇਆ।
ਓਏ ਉਹ ਉਹ ਲੱਡੂ ਥੋੜੋ ਦੀ, ਇਹ ਤਾਂ ਇਹਨੇ ਪੜ੍ਹ ਕੇ ਦਿੱਤੇ ਨੇ, ਪੜ੍ਹ ਕੇ ਆਪਦਾ ਜੰਤਰ ਮਾਰ ਕੇ।
ਪੜ੍ਹ ਕੇ ਦਿੱਤੇ ਨੇ ਤੈਨੂੰ ਵੱਡੇ ਨੂੰ।
ਹਾਂ,
ਅੱਛਾ, ਫਿਰ ਲਾਏ?
ਰੱਖਿਆ ਆ ਲੱਡੂ।
ਕਿੱਥੇ?
ਉਹ ਜਿਹੜਾ ਪਿੰਡ ਦੀ ਫਿਰਨੀ ਉੱਥੇ ਵੱਧ ਕੁੱਤੇ ਨਹੀਂ ਮੈਂ ਉੱਥੇ ਰੱਖਿਆ ਆ।
ਹਾਂ ਹਾਂ, ਆ ਉੱਥੇ ਜਾ ਕੁੱਤੇ ਬਿੱਲੇ ਫਿਰਦੇ ਹੀ ਰਹਿੰਦੇ ਨੇ।
ਹਾਂ ਬਸ।
ਓਹੋ, ਉਹ ਯਾਰ ਮੈਨੂੰ ਤਾਂ ਬਈ ਕੰਮ ਯਾਦ ਆ ਗਿਆ, ਮੈਂ ਤੇਰੇ ਮੁੜਦੇ ਹੁਣ ਆ ਕੇ ਜਾਊਂਗਾ, ਮੈਂ ਜਾਇਆ ਬਸ।
ਉਹ ਬਹਿ ਗਿਆ ਇਹ ਜਿਹਾ, ਹੁਣ ਕੀ ਕੰਮ ਹੋ ਗਿਆ?
ਉਹ ਨਹੀਂ ਨਹੀਂ, ਮੈਂ ਆ ਗਿਆ, ਮੈਂ ਕਿਹਾ ਆਊਂਗਾ ਤੇਰੇ ਪੱਕਾ ਯਾਰ, ਤੈਨੂੰ ਹੁਣ ਨਹੀਂ ਆਇਆ ਮੈਂ।
ਹੁਣ ਤਾਂ ਜਾਣਦਾ ਨਾ ਉਹਨਾਂ ਨੇ, ਹੁਣ ਫੇਰ ਵੀ ਵਗ ਵੀ ਗਿਆ।
ਲੈ ਸੋਨੀ, ਕਿਵੇਂ ਆਇਆ ਪੁੱਤ, ਭੱਜ ਵੀ ਲਿਆ?
ਹਾਂ ਤਾਈ। ਮੇਰਾ ਬਾਈ ਲਵੇ ਆਇਆ ਦੀ ਕੰਮ, ਮੈਨੂੰ ਹੁਣ ਕੰਮ ਆ ਜ਼ਰੂਰੀ, ਮੈਨੂੰ ਫੋਨ ਆ ਗਿਆ ਘਰੋਂ, ਕੰਮ ਆ ਮੈਨੂੰ।
ਤੂੰ ਕਾਹਨੂੰ ਆ ਜਾ, ਦੋ ਘੁੱਟ ਚਾਹ ਦੀਆਂ ਪੀ ਜਾ।
ਨਾ ਨਾ ਤਾਈ, ਮੈਨੂੰ ਕੰਮ ਆ, ਮੈਂ ਹੁਣੇ ਜਾਂ ਫੇਰ ਆਊਂਗਾ ਤੈਨੂੰ, ਫੇਰ ਕਦੇ ਮਿਲੂੰਗਾ।
ਮੈਂ ਤਾਂ ਬਾਹਲੀ ਕਾਹਲੀ ਜੀ ਚਾ, ਚੱਲ ਕੋਈ ਨਾ।
ਮੇਰੇ ਸਾਲੇ ਕਿੱਥੇ ਗਏ? ਕਿੱਥੇ ਕੋਈ ਸਾਲਾ ਕੁੱਤਾ ਤਾਂ ਨਹੀਂ ਖਾ ਗਿਆ? ਜੇ ਕੋਈ ਕੁੱਤਾ ਖਾ ਗਿਆ ਪਤੰਦਰਾ ਕੰਮ ਗਲ ਜੋ। ਉਹ ਪਏ ਨੇ ਓਏ, ਸੁਕਰਾ ਲੱਭ ਗਏ, ਸੁਕਰਾ ਕਿਸੇ ਕੁੱਤੇ ਨੇ ਨਹੀਂ ਖਾਦੇ। ਐ ਕਿਵੇਂ ਕੁੱਤਾ ਖਾ ਜੂ? ਮੇਰੇ ਤੋਂ ਵੱਡਾ ਪਿੰਡ 'ਚ ਕੋਈ ਕੁੱਤਾ ਹੀ ਨਹੀਂਗਾ। ਤੇਰਾ ਵਿਆਹ ਕਿਵੇਂ ਹੋ ਜੂ ਪਤੰਦਰਾ? ਤੇਰਾ ਵਿਆਹ ਤਾਂ ਮੈਂ ਹੋਣ ਦੇਣ ਹੀ ਨਹੀਂ ਪਤੰਦਰਾ, ਤੇਰੇ ਕਰਕੇ ਤਾਂ ਮੇਰੀ ਟੌਰ ਆ। ਚੱਲ ਆਪਾਂ ਦੋਏ ਛੜੇ ਆ, ਜੇ ਤਾਂ ਪਤੰਦਰਾ ਮੈਂ ਰਹਿ ਗਿਆ ਛੜਾ, ਮੈਨੂੰ ਇਕੱਲੇ ਇਕੱਲੇ ਨੂੰ ਛੜਾ ਲੋਕ ਕਿਆ ਕਰਨਗੇ ਹੈਂ? ਤੇਰਾ ਵਿਆਹ ਨਹੀਂ ਹੋਣ ਦਿੰਦਾ। ਇਹਦਾ ਹੁਣ ਲੱਡੂ ਪਤੰਦਰਾ ਸੂਏ 'ਚ ਜਾਣਗੇ। ਲੈ ਸੂਏ 'ਚ ਕਾਹਨੂੰ ਮਾਰਨਾ ਯਾਰ, ਮੈਂ ਹੀ ਖਾ ਲੈਣਾ। ਮੈਨੂੰ ਦੱਸ ਕੀ ਕਰ ਦੂ ਇਹ ਟੂਣਾ? ਇਹ ਟੂਣੇ ਸੌ ਖਾਦੇ ਨੇ ਮੈਨੇ। ਲੱਡੂ ਵੀ ਸਾਲਾ ਤਾਜ਼ੇ ਲਈ ਫਿਰਦਾ ਗਾ। ਕੋਈ ਨਾ, ਕਿੰਨੇ ਕਰਨੇ ਟੂਣੇ ਕਰ ਲਾ ਪਤੰਦਰਾ, ਤੇਰਾ ਵਿਆਹ ਨਹੀਂ ਕਦੇ ਵੀ ਹੋਣ ਦਿੰਦਾ ਜ਼ਿੰਦਗੀ 'ਚ। ਤੈਨੂੰ ਤਾਂ ਆਪਦੇ ਬਰਾਬਰ ਦੀ ਜੋੜੀਦਾਰ ਬਣਾ ਕੇ ਰੱਖਣਾਗਾ। ਓਏ ਹਾਂ ਹਾਂ ਜੱਗਿਆ, ਫਿਰ ਕੀ ਬਣਿਆ ਤੇਰੇ ਲੈਂਚੀਆਂ ਦਾ?
ਹੂੰ, ਬਸ ਲੈਚੀਆਂ ਤਾਂ ਖਤਮ ਹੋ ਗਿਆ ਸੀ, ਹੁਣ ਲੱਡੂ ਕੁੱਤਾ ਖਾ ਗਿਆ ਉਹ ਕੋਈ ਬਸ।
ਓਏ ਹਾਂ, ਉਹ ਤਾਂ ਕੁੱਤੇ ਹੀ ਖਾ ਗਣ, ਜਿੱਤੇ ਕੁੱਤੇ ਨੂੰ ਪਾਏ ਨੇ ਉਹ ਤਾਂ ਕੁੱਤੇ ਹੀ ਖਾ ਗਣਾ ਬਾਈ।
ਹੂੰ, ਬਸ ਤਿਆਰੀ ਆ। ਹੂੰ, ਬਸ ਹੁਣ ਤਿਆਰੀ ਆ ਵਿਆਹ ਦੀ।
ਦੱਸਿਆ ਹੋਰ ਫਿਰ? ਹਾਂ,
ਫ- ਉਹ ਅਸਰ ਹੋਣ ਲੱਗ ਗਿਆ ਬਾਬੇ ਦੇ ਪਾਇਆ।
ਅਸਰ ਹੋ ਰਿਹਾ। ਚੱਲ ਵਧੀਆ ਬਾਈ, ਮੈਂ ਤਾਂ ਰੱਬ ਅੱਗੇ ਹੀ ਦੁਆਵਾਂ ਕਰਦਾ ਤੇਰਾ ਵਿਆਹ ਹੋਵੇ, ਅਸੀਂ ਵੀ ਇੱਕ ਅੱਧਾ ਪਰੌਂਠਾ ਖਾ ਲਾਂਗੇ ਭਰਜਾਈ ਦੇ ਹੱਥ ਦਾ, ਨਾਲੇ ਸਰਵਾਲਾ ਮੈਂ ਬਣੂ ਪਤੰਦਰਾ, ਨਾਲੇ ਭੰਗੜੇ ਭੁੰਗੜੇ ਪਾਇਆ ਕਰਾਂਗੇ।
ਹੂੰ ਹੂੰ ਹੂੰ। ਆਹੋ, ਤੂੰ ਬਣੇਗਾ ਸਰਵਾਲਾ ਚੰਗਾ, ਮੈਂ ਜਾਨਾ ਘਰ।
ਕੋਈ ਨਾ, ਤੇਰੇ ਦਾ ਵਿਆਹ ਮੈਂ ਕਰਵਾਉਣਾ, ਤੈਨੂੰ ਤਾਂ ਮੈਂ ਲਿਆਉਣਾ ਚੂੜੇ ਵਾਲੀ, ਤੈਨੂੰ ਖਵਾਉਣਾ ਤੈਨੂੰ ਪਰੌਂਠੇ ਮੈਂ।
ਆ ਲੈ ਪੁੱਤ ਪਾਣੀ। ਕੀ ਸੋਚੀ ਜਾਂਦਾ ਪੁੱਤ?
ਮੈਂ ਤਾਂ ਬੀਬੀ ਉਹ ਬਾਬੇ ਬਾਰੇ ਸੋਚਦਾ, ਹੁਣ ਕੱਲ ਵੀ ਦੇਖ ਲੈ ਕੀ ਹੋਇਆ ਹਨਾ, ਮੈਂ ਤਾਂ ਉਹੀ ਉਲਝਿਆ ਪਿਆ ਬਸ।
ਹੋਰ ਪੁੱਤ, ਮੈਂ ਤਾਂ ਆਪ ਸੋਚ ਸੋਚ ਕੇ ਹੀ ਪਰੇਸ਼ਾਨ ਹੋਈ ਪਈ ਆ, ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ ਹੈ। ਤੂੰ ਪੁੱਤ ਕਿੰਨੇ ਦਿਨ ਹੋ ਗਏ ਬਾਬੇ ਲਵੇ ਜਾ ਕੇ ਆਏ ਨੂੰ, ਉਹ ਪਾਏ ਦਾ ਕੋਈ ਅਸਰ ਨਹੀਂ ਹੋਇਆ ਹੈਗਾ।
ਨਾਲੇ ਆਹ ਦੇਖ ਲੈ ਕੱਲ ਵਾਲਿਆਂ ਨੇ ਕੀ ਕੀਤਾ, ਉਹ ਵੀ ਜਵਾਬ ਦੇ ਗਏ। ਤੂੰ ਦੁਬਾਰੇ ਜਾ ਕੇ ਦੇਖ ਲੈ ਬਾਬੇ ਕੋਲ।
ਚੱਲ ਤੂੰ ਬਾਹਲੀ ਫਿਕਰ ਨਾ ਕਰਿਆ ਕਰ, ਕੋਈ ਨਾ ਮੈਂ ਜਾ ਕੇ ਆਊਂ ਉਹਦੇ ਕੋਲੇ, ਨਾਲੇ ਪੁੱਛਦਾ ਉਹਨੂੰ ਵੀ ਅਸਰ ਕਿਉਂ ਨਹੀਂ ਹੋਇਆ। ਅਸੀਂ ਤਾਂ ਕੰਮ ਵੀ ਪੂਰੇ ਵਧੀਆ ਤਰੀਕੇ ਨਾਲ ਕਰਿਆ ਸੀ।
ਉਹ ਪਾ ਤਾਂ ਤੂੰ ਠੀਕ ਠਾਕ ਕਰਤਾ ਸੀ?
ਹਾਂ ਵਧੀਆ, ਉੱਥੇ ਹੀ ਕਰਕੇ ਆਇਆ ਮੈਂ ਜਿੱਥੇ ਉਹਨੇ ਕਿਹਾ ਸੀ।
ਫੇਰ ਤਾਂ ਪੁੱਤ ਤੂੰ ਬਾਬੇ ਨੂੰ ਦੱਸ ਜਾ ਕੇ।
ਹੂੰ। ਮੈਂ ਜਾ ਕੇ ਆਉਣਾ, ਕਰ ਲੈ ਤੂੰ ਕੰਮ, ਕੋਈ ਨਾ ਮੈਂ ਜਾ ਕੇ ਆਉਣਾ।
ਠੀਕ ਆ ਪੁੱਤ।
ਤੁਸੀਂ ਅਹ,
ਬਾ ਬਾਬੇ ਨੂੰ ਮਿਲਣਾ ਸੀ।
ਫਿਰ ਅਹ, ਨੀਚੇ ਹਾਕ ਹੂਕ ਤਾਂ ਮਾਰ ਦਿੰਦੇ, ਇਹ ਸਿੱਧੇ ਉੱਪਰ ਆ ਗਏ। ਅਹ, ਡੈਡੀ ਜੀ ਤਾਂ ਨਹਾਈ ਜਾ ਰਹੇ ਨੇ, ਵੇਟ ਕਰਨਾ ਪਊ ਤੁਹਾਨੂੰ।
ਥੱਲੇ ਕੋਈ ਹੈ ਨਹੀਂ ਸੀ, ਮੈਂ ਤਾਂ ਹੀ ਉੱਤੇ ਹੀ।
ਥੱਲੇ ਕੌਣ ਹੋਊਗਾ? ਦੋ ਜੀ ਤਾਂ ਅਸੀਂ ਹੈਗੇ ਆ। ਮੈਂ ਉੱਪਰ ਕੰਮ ਕਰੀ ਜਾਂਦੀ ਆ, ਡੈਡੀ ਜੀ ਨਹਾਈ ਜਾਂਦੇ ਨੇ। ਤੁਸੀਂ ਐਂ ਕਰੋ, ਉੱਥੇ ਬੈਠ ਜਾਓ ਜਾ ਕੇ ਕਮਰੇ 'ਚ, ਐਨੇ ਡੈਡੀ ਜੀ ਆਉਂਦੇ ਨੇ।
ਚੰਗਾ, ਤੁਸੀਂ ਹਾਕ ਤਾਂ ਮਾਰ ਦਿਓ।
ਡੈਡੀ ਜੀ, ਕੋਈ ਮਿਲਣ ਆਇਆ, ਛੇਤੀ ਆ ਜਿਓ ਬਾਹਰ। ਕੀ ਅਹ, ਪੀਓਗੇ, ਚਾਹ ਕਿ ਪਾਣੀ?
ਤੁਸੀਂ ਜਿਹੜਾ ਕੁਛ ਪਿਆ ਦੋਗੇ ਜੀ ਉਹੀ ਪੀ ਲਾਂਗੇ।
ਕੀ ਮਤਲਬ?
ਪਾਣੀ ਪੀ ਲਾਂਗੇ ਜੀ, ਪਾਣੀ।
ਬੈਠੋ ਤੁਸੀਂ, ਮੈਂ ਲੈ ਕੇ ਆਉਣੀ। ਕਿਵੇਂ ਦੇਖਦਾ ਇਹ ਮੇਰੇ ਵੱਲ, ਦੇਖਣ ਨੂੰ ਤਾਂ ਭੋਲਾ ਲੱਗਦਾ। ਚਲ ਮੈਂ ਕਿਹੜਾ ਅਗਲੇ ਦੇ ਅੰਦਰ ਵੜੀ, ਕੀ ਪਤਾ ਅਗਲੇ ਦੇ ਮਨ 'ਚ ਕੀ ਚੱਲਦਾ। ਪਾਣੀ ਫੜਾ। Hello hello.
Baba ji ਸਤਿ ਸ੍ਰੀ ਅਕਾਲ।
ਆਓ ਬੱਚਾ,
ਇਹ ਕੀ ਕਰਨਾ ਬਾਬਾ ਜੀ?
ਕਿਵੇਂ ਆਉਣੇ ਹੋਏ?
ਬਸ ਬਾਬਾ ਜੀ ਆਉਣੇ ਤਾਂ ਮੈਂ ਤਾਂ ਉਹੀ ਗੱਲ ਲੈ ਕੇ ਆਇਆ, ਮਹੀਨਾ ਹੋ ਗਿਆ ਬਾਬਾ ਜੀ, ਕੰਮ ਤਾਂ ਬਣਿਆ ਨੀ।
ਬਣਿਆ ਨਹੀਂ ਕੰਮ? ਕੰਮ 'ਚ ਤਾਂ ਫਿਰ ਮੈਨੂੰ ਕੋਈ ਗੜਬੜ ਲੱਗਦੀ ਆ।
ਗੜਬੜ ਕੀ ਹੋਣੀ ਹੈ ਬਾਬਾ ਜੀ, ਮੈਂ ਉਹ ਕੰਮ ਵੀ ਪੂਰਾ ਕਰਤਾ, ਲੈਚੀਆਂ ਮੈਂ ਖਾ ਲਈਆਂ, ਲੱਡੂ ਮੈਂ ਉੱਥੇ ਧਰਤੇ ਤੇ ਉਹ ਕੁੱਤਾ ਖਾ ਗਿਆ।
ਹੂੰ। ਲੱਡੂ ਤਾਂ ਫੇਰ ਭਾਈ ਕੋਈ ਹਲਕਿਆ ਹੋਇਆ ਕੁੱਤਾ ਖਾ ਗਿਆ, ਤਾਂ ਕਰਕੇ ਇਹ ਸਾਰਾ ਕੰਮ ਖਰਾਬ ਹੋ ਗਿਆ।
ਤਾਂ ਬਾਬਾ ਜੀ ਬੜਾ ਸਿਆਪਾ ਚੜਿਆ ਵਾ।
ਚਲੋ ਕੋਈ ਨਹੀਂ, ਆਪਾਂ ਕਰਦੇ ਹਾਂ ਲੋਟ।
ਹੁਣ ਕੀ ਕਰੇਗਾ ਬਾਬਾ?
ਇੱਕ ਤਾਂ
ਕੰਮ ਤਾਂ ਮੈਂ ਬਹੁਤ ਪਰਹੇਜ਼ ਨਾਲ ਕਰਿਆ।
ਇੱਕ ਦਾ ਕਾਕਾ ਤੇਰੇ ਗ੍ਰਹਿ ਬਹੁਤ ਜੁੜੇ ਹੋਏ ਨੇ, ਉਹ ਵੀ ਆਪਾਂ ਨੂੰ ਲੋਟ ਕਰਨੇ ਪੈਣਗੇ।
ਰਹਿ ਗਿਆ ਨਾ ਬਾਬਾ, ਮੈਨੂੰ ਤਾਂ ਸਾਰਾ ਕੁਛ ਹੀ ਛੋੜਿਆ ਲੱਗਦਾ।
ਕੋਈ ਨਾ, ਜੋੜਦੇ ਆਪਾਂ, ਕਰਦੇ ਹਾਂ ਹੱਲ, ਕਰਨਾ ਹੀ ਪਊਗਾ ਆਪਾਂ ਨੂੰ। ਪਾਲੀ ਪੁੱਤ, ਪਾਲੀ, ਉਰੇ ਆਓ, ਆ ਨਿੰਬੂ ਲੈ ਕੇ ਆਓ ਅੰਦਰੋਂ।
ਹਾਂਜੀ ਡੈਡੀ।
ਕਰਦੇ ਹਾਂ ਹੱਲ ਤਾਂ ਆਪਾਂ ਕਾਕਾ, ਤੂੰ ਟੈਨਸ਼ਨ ਨਾ ਲੈ, ਆਪਾਂ ਬੈਠੇ ਹਾਂ ਕਿ ਚਲ।
ਹੋਰ ਮੇਰੀ ਤਾਂ ਬੇਬੇ ਵੀ ਬਹੁਤ ਟੈਨਸ਼ਨ ਲੈਂਦੀ ਹੈ ਬਾਬਾ ਜੀ।
ਮੈਂ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਤੁਹਾਨੂੰ ਹੁਣ, ਆਪਾਂ ਕੰਮ ਹੀ ਤੇਰਾ ਪੱਕਾ ਕਰ ਦਾਂਗੇ, ਫੇਰ ਟੈਨਸ਼ਨ ਕਾਹਦੀ?
ਪਹਿਲਾਂ ਪਹਿਲਾਂ ਵੀ ਆਪਾਂ।
ਡੈਡੀ ਜੀ, ਇਹਨਾਂ ਦਾ ਕੀ ਕਰਨਾ?
ਲਿਆਓ, ਵਿਆਹ ਕਰਾਉਣਾ ਮੁੰਡੇ ਦਾ ਆਪਾਂ ਨੇ।
ਵੀਰੇ, ਕਿਉਂ ਉੱਥੇ ਮੱਥਾ ਮਾਰੀ ਜਾਨਾਗਾ? ਕਿਸੇ ਮੈਰਿਜ ਬਿਊ 'ਚ ਜਾ ਕੇ ਨਾ ਉੱਥੇ ਆਪਦੇ ਰਿਸ਼ਤੇ ਦੀ ਗੱਲ ਤੋਰ, ਇੱਥੋਂ ਕੁਛ ਨਹੀਂ ਮਿਲਣਾ ਤੈਨੂੰ।
ਪਾਲੀ, ਤੂੰ ਕਿਉਂ ਭਕਾਈ ਮਾਰੀ ਜਾਨੀ ਆ? ਚੱਲ ਅੰਦਰ ਜਾ, ਮੇਰਾ ਕੰਮ ਆ ਇਹ, ਤੇਰਾ ਕੰਮ ਥੋੜੂ ਆ। ਵਿੱਚ ਬੋਲਦੀ ਹੈਗੀ।
ਬਾਬਾ ਜੀ, ਇਹ ਮੈਰਿਜ ਬਿਊਰੋ ਕੀ ਹੁੰਦੀ ਆ?
ਉਹ ਤਾਂ ਉਹੀ ਮਰੀ ਜਾਂਦੇ ਆ, ਕੁਛ ਨਹੀਂ ਹੁੰਦੀ ਮੈਰਿਜ ਵੀ ਲੁੱਟ ਲੈਂਦੇ ਨੇ ਉੱਥੇ ਜਾ ਕੇ, ਕਹਿਣਗੇ ਤੇਰਾ ਅਸੀਂ ਵਿਆਹ ਕਰਾ ਦਾਂਗੇ, ਇੰਨੇ ਪੈਸੇ ਲੱਗਣਗੇ, ਆਹ ਤੈਨੂੰ ਦੇਣਾ ਪਊ, ਆਹ ਤੈਨੂੰ ਭਰਨਾ ਪਊ, ਪੰਜਾਹ ਹਜ਼ਾਰ ਰੁਪਈਆ ਆਪਦਾ ਕਮਿਸ਼ਨ ਲੈਣਗੇ, ਛਾਂਪਾਂ ਛਾਲੇ ਅੱਡ ਲੈਣਗੇ ਉਹ ਤੇਥੋਂ।
ਹਾਂ।
ਉਹ ਮੈਰਿਜ ਬਿਊਰੋ ਹੁੰਦਾ।
ਬਾਬਾ, ਗੱਲ ਤਾਂ ਮੈਨੂੰ ਤੇਰੀ ਕੁੜੀ ਦੀ ਠੀਕ ਵੀ ਲੱਗੀ।
ਫਿਰ ਜਾ ਵਗ ਜਾ, ਫਿਰ ਉਰੇ ਕੀ ਕਰਨਾ ਆਇਆ ਸੀਗਾ?
ਨਹੀਂ ਆਇਆ ਤਾਂ ਹੁਣ ਤੈਨੂੰ ਭਰੋਸਾ ਮੈਨੂੰ ਤੇਰੇ ਤੇ, ਪੈਸੇ ਵੀ ਦਿੱਤੇ ਹੋਏ।
ਇਹ ਬੱਚਾ, ਤੂੰ ਮੇਰੇ ਤੇ ਭਰੋਸਾ ਰੱਖ, ਤੂੰ ਮੇਰੀ ਗੱਲ ਸੁਣ, ਪੂਰੇ ਧਿਆਨ ਨਾਲ ਸੁਣ। ਆਹ ਨਿੰਬੂ ਲੈ ਜੀ, ਇਹਨੂੰ ਐ ਕੱਟ ਕੇ ਨਾ ਕਰਦ ਨਾਲ, ਇਹਦੇ ਵਿੱਚ ਸੰਧੂਰ ਭਰ ਕੇ ਚਰਸਤੇ 'ਚ ਰੱਖਣਾ ਐ, ਠੀਕ ਹੈ?
ਹੂੰ।
ਜਦੋਂ ਤੱਕ ਚਰਸਤੇ 'ਚ ਰੱਖਤਾ ਤਾਂ ਇਹ ਉੱਥੇ ਖੜ ਕੇ ਇਹਦੇ ਤੇ ਪੂਰੀ ਨਿਗਾਹ ਰੱਖਣੀ ਆ। ਜਿਹੜੀ ਕੁੜੀ ਇਹਦੇ ਉੱਤੋਂ ਦੀ ਪਹਿਲਾਂ ਟੱਪ ਗਈ, ਉਹਦੇ ਨਾਲ ਤੇਰਾ ਵਿਆਹ ਹੋਊ।
ਨਾ ਬਾਬਾ, ਜੇ ਉੱਥੋਂ ਦੀ ਕੋਈ ਮੁੰਡਾ ਜਾਂ ਬੁੜਾ ਟੱਪ ਜੇ ਫੇਰ?
ਫਿਰ ਮੁੰਡੇ ਨਾਲ ਹੋਊ। ਓਏ ਮੂਰਖਾ, ਮੂਰਖਾ, ਗੱਲ ਸੁਣ ਲੈ, ਇਹੀ ਤਾਂ ਹੀ ਤਾਂ ਮੈਂ ਤੈਨੂੰ ਕਹਿਣਾ ਵੀ ਇਹਦੇ ਤੇ ਨਿਗਾਹ ਰੱਖੀ। ਕੁੜੀ ਦੀ ਗੱਲ ਕਰਦਾ ਮੈਂ, ਕੁੜੀ ਦੀ, ਨਾ ਕਿ ਮੁੰਡੇ ਦੀ ਗੱਲ।
ਫੇਰ ਕੋਈ ਬੁੜੀ ਟੱਪ ਜੇ?
ਤਾਂ ਹੀ ਤਾਂ ਤੈਨੂੰ ਕਿਹਾ ਵੀ ਨਿਗਾਹ ਰੱਖੀ, ਨਹੀਂ ਟੱਪਦੀ। ਕੁੜੀਆਂ ਸਿਆਰ ਹੁੰਦੀਆਂ ਨੇ ਵੀ ਟੂਣਾ ਕਰਿਆ, ਕੁੜੀਆਂ ਤਾਂ ਆਈ ਹੁੰਦੀਆਂ ਨੇ, ਮੈਨੂੰ ਨਹੀਂ ਪਤਾ ਹੁੰਦਾ ਇਹ ਗੱਲ ਦਾ। ਤੇ ਇੱਕ ਗੱਲ ਮੇਰੀ ਹੋਰ, ਹੱਟ ਤੋਂ ਨਾ ਜਾਂਦਾ ਜਾਂਦਾ ਇੱਕ ਸੁੱਕਾ ਨਾਰੀਅਲ ਲੈ ਜੀ, ਉਹ ਇਹਦੇ ਨਾਲ ਰੱਖਣਾ, ਠੀਕ ਹੈ?
ਠੀਕ ਆ।
ਪੱਕਾ ਤੇਰਾ ਕੰਮ ਹੋਊ। ਲੈ ਫੜ।
ਪੱਕਾ ਹੋ ਜੂ ਹੁਣ?
ਮਾਹਾ ਪੱਕਾ ਪੱਕਾ, ਜਾ ਬੈਠੇ ਆਪਾਂ, ਠੀਕ ਹੈ? ਹੋ ਜੂਗਾ ਤੇਰਾ ਪੱਕਾ। ਨਾਲੇ ਮੇਰੀ ਗੱਲ ਸੁਣ, ਫੀਸ ਤਾਂ ਦੇ ਜਾ ਮੇਰੀ।
ਫੀਸ ਦਵਾਂ ਹੁਣ?
ਹਾਂ, ਸੌ ਰੁਪਇਆ।
ਕੰਮ ਹੋ ਜੇ ਪੈਸੇ ਦਾ।
ਹੋ ਗਿਆ ਕੰਮ ਮਾਂ, ਤੂੰ ਜਾ ਤਾਂ ਸਹੀ।
ਬਾਬਾ, ਤੇ ਕੁੜੀ ਦਾ ਵਿਆਹ ਕਿਉਂ ਨਹੀਂ ਕਰਿਆ ਤੈਂ?
ਹੈ?
ਤੈਂ ਆਪਦੀ ਕੁੜੀ ਦਾ ਵਿਆਹ ਨਹੀਂ ਕਿਉਂ ਨਹੀਂ ਕਰਿਆ?
ਕੁੜੀ ਦਾ ਵਿਆਹ ਤਾਂ ਭਾਈ ਤੈਨੂੰ ਕੀ ਦੱਸਾਂ, ਕੋਈ ਸੋਹਣਾ ਵਰ ਲੱਭ ਨਹੀਂ ਰਿਹਾ। ਕੋਈ ਸੋਹਣਾ ਵਰ ਲੱਭ ਗਿਆ ਉਹਦੀ ਕਰ ਦੇ।
ਕੁੜੀ ਸੋਹਣੀ ਸੁਨੱਖੀ ਹੈ।
ਹਾਂ, ਕੁੜੀ ਤਾਂ ਸੋਹਣੀ ਆ। ਚੱਲ ਤੈਂ ਇਹ ਗੱਲਾਂ ਤੋਂ ਕੀ ਲੈਣਾ ਤੂੰ?
ਕਰਦੇ ਹੁਣ ਦੇਖ ਕੇ ਕੋਈ ਆਲੇ ਦਾਲੇ ਹੁੰਦਾ ਆ ਆਪਣੇ।
ਤੈਂ ਇਹ ਗੱਲਾਂ ਤੋਂ ਕੀ ਲੈਣਾ ਭਾਈ? ਤੂੰ ਜਾ ਆਪਦਾ ਕੰਮ ਕਰ, ਤੇਰਾ ਵਿਆਹ ਹੋ ਜਾਊ।
ਠੀਕ ਆ, ਚੰਗਾ।
ਹੂੰ, ਠੀਕ ਹੈ, ਜਾ।
ਇਹ ਸਮਝ ਨਹੀਂ ਆਉਂਦੀ, ਦੇਖਣ ਦਾ ਭੋਲਾ ਜਿਹਾ ਲੱਗਦਾ, ਗੱਲਾਂ ਵੀ ਕੁੜੀ ਦੀਆਂ ਕਰਦਾ। ਚਲ।
ਡੈਡੀ ਜੀ, ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਵੀ ਆਹ ਕੰਮ ਤੁਸੀਂ ਛੱਡ ਕਿਉਂ ਨਹੀਂ ਦਿੰਦੇ ਹੈਗੇ? ਇੱਕ ਤਾਂ ਵਿਚਾਰਾ ਦੇਖਿਓ ਉਹ ਭੋਲਾ ਭਾਲਾ, ਇੱਕ ਤੁਸੀਂ ਉਹਨੂੰ ਇੰਨਾ ਉਹ ਕਰਦੇ ਹੋਗੇ। ਜੇ ਤੁਹਾਡੇ ਕੋਲੇ ਕੋਈ ਆਸ ਲੈ ਕੇ ਆਂਦਾਗਾ ਤਾਂ ਇਹਦਾ ਮਤਲਬ ਇਹ ਥੋੜ੍ਹਾ ਵੀ ਤੁਸੀਂ ਅਗਲੇ ਨਾਲ ਠੱਗੀਆਂ ਮਾਰੀ ਚੱਲੋ।
ਉਹ ਪੁੱਤ, ਮੈਂ ਕਦੋਂ ਠੱਗੀ ਮਾਰਦਾ? ਫੜ ਸੌ ਰੁਪਇਆ।
ਮੈਂ ਨਹੀਂ ਪੜ੍ਹਦੀ ਹੈਗੀ।
ਮੈਂ ਠੱਗੀਆਂ ਨਹੀਂ ਮਾਰਦਾ ਪੁੱਤ, ਠੱਗੀਆਂ ਤਾਂ ਲੋਕ ਆਪ ਮਰਾਉਣ ਆਉਂਦੇ ਨੇ।
ਡੈਡੀ ਜੀ, ਮੈਂ ਤੁਹਾਨੂੰ ਕਿੰਨੀ ਵਾਰੀ ਕਹਿਤਾ, ਕਿਉਂ ਹਰ ਗੱਲ ਬਾਰ-ਬਾਰ ਕਹਾਉਣੇ ਹੁੰਦੇ ਆ? ਆ ਤੁਹਾਡੇ ਮਾੜੇ ਕੰਮਾਂ ਦਾ ਅਸਰ ਨਾ ਇੱਕ ਦਿਨ ਔਲਾਦ ਤੇ ਪੈ ਜਾਊ, ਫਿਰ ਮੁੜ ਕੇ ਪਛਤਾਓਗੇ। ਨਾਲੇ ਨਤੀਜਾ ਘਰੇ ਆਗਾ, ਦੇਖੀ ਜਾਂਦੇ ਹੋ ਆਪਦੇ ਅੱਖਾਂ ਨਾਲ।
ਪੁੱਤ, ਇਹ ਮੇਰੇ ਕੰਮ ਨੇ, ਮੈਂ ਠੱਗੀਆਂ ਮਾਰਾਂ ਚਾਹੇ ਚੋਰੀਆਂ ਕਰਾਂ, ਠੀਕ ਹੈ? ਇਹ ਮੈਨੂੰ ਲੋੜ ਹੈਗੀ। ਤੂੰ ਜਾ ਆਪਦਾ ਕੰਮ ਕਰ ਲੈ, ਫੜ ਸੌ ਰੁਪਇਆ ਲੈ ਜਾ।
ਔਲਾਦ ਨੂੰ ਤਾਂ ਬਖਸ਼ ਦੋ ਨਾ, ਮਾੜੇ ਕੰਮ ਕਰਿਆ ਕਰੋ, ਮੁੜ ਕੇ ਤੁਹਾਡੀ ਔਲਾਦ ਭੁਗਤਦੀ ਫਿਰਦੀ ਰਹਿੰਦੀ ਆ।
ਤੂੰ ਜਾ, ਵਗ ਜਾ ਬਾਬਾ।
ਹੂੰ।
ਹੋਏ ਆ ਵੀ ਜੱਗਿਆ।
ਕਿਵੇਂ ਆ?
ਕਿਵੇਂ ਆ? ਕੀ ਕਹਿੰਦਾ ਹੁਣ ਫਿਰ ਤੇਰਾ ਬਾਬਾ?
ਬਾਬੇ ਨੇ ਐਤਕੀ ਪੱਕੇ ਜਿੰਦੇ ਲਾਤੇ, ਪੱਕੇ।
ਅੱਛਾ, ਇਹੋ ਜਿਹਾ ਕੀ ਕਰਤੇ ਆ?
ਹੂੰ। ਇੱਕ ਤਾਂ ਬਾਬੇ ਨੇ ਸੰਧੂਰ ਦਿੱਤਾ।
ਅੱਛਾ।
ਹੂੰ, ਘਰੋਂ ਕਰਕੇ। ਇੱਕ ਆਹ ਨਿੰਬੂ ਦਿੱਤੇ ਨੇ, ਠੀਕ ਆ?
ਅੱਛਾ।
ਇਹ ਰੱਖਣੇ ਨੇ ਚੁਰਸਤੇ 'ਚ।
ਅੱਛਾ।
ਠੀਕ ਆ? ਤੇ ਇਹਦੇ ਉੱਤੋਂ ਦੀ ਨਾ ਕੋਈ ਬਸ ਕੁੜੀ ਟੱਪਣੀ ਚਾਹੀਦੀ ਹੈ, ਬੰਦਾ ਨਹੀਂ ਟੱਪਣਾ ਚਾਹੀਦਾ।
ਅੱਛਾ, ਇਹਦੇ ਉੱਪਰ ਵੀ ਜੇ ਤਾਂ ਕੋਈ ਕੁੜੀ ਟੱਪ ਗਈ ਫੇਰ ਤਾਂ ਤੇਰੇ ਕਰਮਾਂ 'ਚ ਆ, ਜੇ ਕੋਈ ਬੰਦਾ ਟੱਪ ਗਿਆ ਤਾਂ ਸਮਝ ਲੈ ਤੇਰੀ ਸਾਰੀ ਸ਼ਕਤੀ ਖਿੱਚ ਕੇ ਲੈ ਜਾਊ।
ਹਾਂ,
ਹੈਂ,
ਇਹ ਖਿੱਚ ਕੇ ਲੈ ਜਾਓ ਬਸ, ਬੰਦਾ ਨਹੀਂ ਟੱਪਣਾ ਚਾਹੀਦਾ, ਨਿਗਾਹ ਰੱਖੂੰ। ਆ ਮੈਂ ਹੁਣ ਉੱਥੇ ਕਰਕੇ ਆਉਣਾ ਕੰਮ, ਦੇਖੀ ਫਿਰ ਤੂੰ ਬਸ।
ਠੀਕ ਆ। ਕਰਿਆ ਯਾਰ ਬਾਈ, ਵਧੀਆ। ਮੈਂ ਤਾਂ ਕਰਾਂ ਯਾਰ ਤੇਰੀ ਰੱਬ ਸੋਹਣੇ ਯਾਰ।
ਹਾਂ, ਐਤਕੀ ਤਾਂ ਪੱਕ
ਪਰ ਬਾਈ ਮੈਨੂੰ ਲੱਗਦਾ ਨਹੀਂ ਹੈਗਾ ਜੀ ਬਾਬਿਆਂ ਬੂਬਿਆਂ ਦੇ ਵਿਸ਼ਵਾਸ ਆ।
ਐਤਕੀ ਤਾਂ ਪੱਕੇ ਜਿੰਦੇ ਨੇ, ਪੱਕੇ, ਤੂੰ ਦੇਖੀ।
ਚੱਲ ਕੋਈ ਨਾ ਬਾਈ, ਤੂੰ ਵੀ ਇੱਥੇ ਮੈਂ ਵੀ ਇੱਥੇ ਆ, ਜੇ ਨਾ ਤੇਰੇ ਬਾਬੇ ਨੇ ਢੂਕਣੇ ਤੇ ਲੱਤ ਮਾਰੀ ਤਾਂ ਦੇਖ ਲਈ ਤੂੰ।
ਮੈਂ ਕਹਿੰਦਾ ਤੂੰ ਐਤਕੀ ਤਾਂ ਜਿੰਦੇ ਲਾ ਦੇ ਬਾਬਾ, ਤੂੰ ਦੇਖਦਾ ਹੈਂ।
ਬਾਈ ਮੈਂ ਤਾਂ ਚੌਆਂ ਵਧੀਆ ਸੰਗ ਦੀ ਤੇਰਾ ਵਿਆਹ ਹੋਵੇ। ਠੀਕ ਆ ਬਾਈ,
ਬਸ ਤੂੰ ਨਾ ਰਹੀ, ਦੇਖੀ ਝੱਟ ਦੇ ਤੇ।
ਕੋਈ ਨਾ ਕੋਈ ਨਾ ਬਾਈ, ਤੇ ਤਾਂ ਮੈਂ ਕਰਵਾਉਣਾ ਵਿਆਹ ਤੇਰਾ ਤਾਂ। ਤੈਨੂੰ ਪਤਾ ਨਹੀਂ ਹੈਗਾ, ਸਾਰੀ ਜੜ ਤਾਂ ਮੈਂ ਹੀ ਆ ਤੇਰੇ ਜਿਹੜੇ ਸਾਰੇ ਟੂਣੇ ਟਾਣੇ ਇਹਦਾ ਮੈਂ ਹੀ ਕਰਨਾ। ਮਨੀ, ਉਹ ਬੰਨੂ, ਮੇਰੀ ਯਾਰ ਇੱਕ ਗੱਲ ਸੁਣੋ, ਇੱਕ ਮੇਰਾ ਛੋਟਾ ਜਿਹਾ ਕੰਮ ਕਰ ਦੋਗੇ?
ਹਾਂ ਬਾਈ। ਦੱਸੋ ਬਾਈ। ਦੱਸੋ।
ਯਾਰ ਉਹ ਨਾ ਚਰਾਸਤੇ ਦੇ ਵਿੱਚ ਨਿੰਬੂ ਤੇ ਨਾਰੀਅਲ ਪਿਆ, ਉਹ ਟੱਪਣਾ ਸੋਨੇ, ਸੋਨੂੰ ਮੇਰੇ ਵੱਲੋਂ ਫੁੱਲ ਪਾਲਟੀ ਆ।
ਚੱਕਰ ਕੀ ਆ ਬਾਈ?
ਉਹ ਸੋਨੇ ਚੱਕਰ ਦੋ ਕੀ ਲੈਣਾ ਯਾਰ, ਤੁਹਾਨੂੰ ਸਿਆਮ ਨੂੰ ਫੁੱਲ ਪਾਲਟੀ ਦਊਂਗਾ, ਜੋ ਵੀ ਕਹੋਗੇ ਉਹ ਟੱਪ ਕੇ ਦਿਓ।
ਚੱਲ ਸਾਨੂੰ ਤਾਂ ਕੀ ਲੈਣਾ ਬਾਈ, ਅਸੀਂ ਟੱਪ ਲੈਂਦੇ ਹਾਂ, ਕੋਈ ਗੱਲ ਨਹੀਂ।
ਚਲ ਆ ਜਾਓ ਫਿਰ।
ਚਲੋ ਬਾਈ।
ਰੱਬਾ ਸੁਣ ਲੈ ਰੱਬਾ, ਤਾਂ ਕੋਈ ਕੁੜੀ ਟੱਪ ਜੇ ਬਸ। ਹੂੰ
ਉਹ ਪਿਆ ਦੇਖ ਟੂਣਾ, ਠੀਕ ਹੈ, ਨਿੰਬੂ ਵਾਲਾ
ਨਜ਼ਾਰ ਦੇ।
ਉਹ ਤਾਂ ਕੋਈ ਚੱਕਰ ਹੀ ਨਹੀਂ ਬਾਈ।
ਲੈ ਫਿਰ ਟੱਪ।
ਲੈ ਬਾਈ,
ਹੂੰ।
ਇਹ ਚੱਕਰ ਕੀ ਹੋਇਆ?
ਓਏ ਨਾ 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 ਨਾ, ਓਏ ਇਹ ਨਾ ਟੱਪ ਜੀ, ਕੰਮ ਖਰਾਬ ਹੋ ਜੂ ਬਹੁਤ, ਤੈਨੂੰ ਦੱਸਦਾ ਮੈਂ ਗੱਲ।
ਕੀ ਚੱਕਰ ਆ ਬਾਈ ਇਹ?
ਤੈਨੂੰ ਕਿਹਨੇ ਟੱਪਣ ਨੂੰ ਕਹਿਤਾ ਇਹ?
ਇਹ ਤਾਂ ਬਾਈ ਉਹ ਸੋਨੀ ਨਹੀਂ, ਉਹਨੇ ਕਿਹਾ ਸੀ।
ਹਾਂ, ਉਹ ਇਹ ਤਾਂ ਮੈਂ ਆਪਦੇ ਵਿਆਹ ਵਾਸਤੇ ਕਰਦਾ ਤੇ ਉਹ ਜਿਹੜਾ ਬਾਬਾ ਨਹੀਂ ਹੈਗਾ ਆਪਣੇ ਪਿੰਡ ਵਾਲਾ ਟੱਲੀ, ਉਹ ਟੱਲੀ ਬਾਬੇ ਤੋਂ ਕਰਾ ਕੇ ਲਿਆਇਆ ਤੇ ਉਹ ਕਹਿੰਦਾ ਜੀ ਆਹ ਤਾਂ ਕੰਮ ਕਰਤਾ ਵੀ ਜੇ ਇਹਦੇ ਉੱਤੋਂ ਦੀ ਕੁੜੀ ਟੱਪ ਗਈ ਤੇਰਾ ਵਿਆਹ ਹੋ ਜੂ।
ਅੱਛਾ ਬਾਈ। ਹਾਂ ਜੀ। ਅ- ਅੱਛਾ ਬਾਈ, ਫਿਰ ਸੋਨੀ ਆਪਣਾ ਉਹ ਕਰਦਾ, ਜੜਾਂ ਵੱਢਦਾ।
ਹਾਂ, ਉਹ ਤਾਂ ਸਾਲਾ ਹਾਂ, ਉਹ ਤਾਂ ਸਾਲਾ ਹਰਾਮੀ ਆ, ਉਹ ਤਾਂ ਮੈਨੂੰ ਪਤਾ ਮੇਰਾ ਵਿਆਹ ਨਹੀਂ ਹੋਣ ਦਿੰਦਾ।
ਅੱਛਾ, ਉਹ ਨਾਲ ਰਹਿ ਕੇ ਆਪਣੀਆਂ ਜੜਾਂ ਵੱਢਦਾ।
ਹਾਂ, ਉਹਦਾ ਆਪਦਾ ਨਹੀਂ ਨਾ ਹੁੰਦਾ ਸਾਲੇ ਦਾ।
ਹਾਂ, ਇਹ ਚੱਕਰ ਆ ਵੀ ਮੇਰੇ ਨਾਲ ਦੀ ਰਹਿਣ ਸਾਰੇ।
ਹਾਂ, ਆਹ ਚੱਕਰ ਹੈ।
ਅੱਛਾ ਬਾਈ, ਕੋਈ ਗੱਲ ਨਹੀਂ ਬਾਈ, ਨਾਲ ਆ ਤੇਰੇ।
ਹਾਂ ਹਾਂ, ਹੁਣ ਤੂੰ ਖੜ ਜਾ ਉਰੇ ਮੇਰੇ ਕੋਲੇ।
ਬਾਈ ਕੋਈ ਚੱਕਰ ਹੀ ਨਹੀਂ, ਮੈਂ ਮਿਲਦਾ ਉਹਨੂੰ ਜਾ ਕੇ। ਕੋਈ ਨਹੀਂ, ਕਰਦਾ ਗੱਲ ਮੈਂ ਉਹਦੇ ਆਪ ਯਾਰ ਦੇ ਘਰ ਪੱਟਣ ਨੂੰ ਫਿਰਦਾ।
ਠੀਕ ਠੀਕ ਹੈ।
ਓਏ ਨਾ।
ਓਏ ਉਹ ਸੱਚਾ ਪਾਤਸ਼ਾਹ, ਹੁਣ ਇਹਦਾ ਤਾਂ ਕੰਮ ਹੋ ਗਿਆ, ਹੁਣ ਤਾਂ ਕੋਈ ਫਰਿਸ਼ਤਾ ਆ ਜੇ ਬਸ ਕੁੜੀ ਟੱਪ ਜੇ। ਮੇਰੇ ਸਾਲੇ ਦੇ ਦਾ ਮੇਰਾ ਯਾਰੀ ਮੇਰੇ ਹੀ ਦੁਸ਼ਮਣ ਬਣਿਆ ਫਿਰਦਾ ਤੇ ਤਾਂ ਲੱਗ ਗਿਆ ਅੱਜ ਪਤਾ। ਉਹ ਬਾਬਾ ਟੱਲੀ, ਹੁਣ ਤਾਂ ਸੁਣ ਲੈ ਬਾਬਾ ਟੱਲੀ, ਤੇਰੀ ਬਜਾਦਾ ਟੱਲੀ ਤੇਰੀ ਕਦੇ ਆ ਕੇ। ਹੁਣ ਤਾਂ ਦੂਜਾ ਗੇੜਾ ਵੀ ਲੱਗ ਗਿਆ, ਹੁਣ ਤਾਂ ਪਿੰਡ ਚੋਂ ਰਹਿੰਦੇ ਵੀ ਅਸੀਂ ਦੋਈਆਂ, ਆਹ ਦਾੜੀ ਵੀ ਅੱਧੀ ਚਿੱਟੀ ਹੋ ਗਈ। ਬਾਬਾ ਟੱਲੀ ਕੋਈ ਕਰ ਲੈ ਹੋਰ ਬਾਬੇ ਨੂੰ ਧਿਆ ਲੈ ਕਿਸੇ ਨੂੰ। ਆਏ ਹਾਏ ਓਏ, ਹੁਣ ਤਾਂ ਹੋ ਜੇ ਬਾਬਾ ਟੱਲੀ, ਜੇ ਐਤਕੀ ਤੱਕ ਮੇਰਾ ਜਾਦੂ ਲੰਘ ਗਿਆ ਨਾ ਕੱਚਾ, ਬਾਬਾ ਟੱਲੀ ਤੇਰੇ ਮੈਂ ਟੱਲ ਵਜਾ ਦੂੰ ਸਾਹੋਂ ਲੱਗੇ। ਹੁਣ ਤਾਂ ਸੁਣ ਲੈ। ਉਹ ਤੇਰੀ ਭੈਣ ਦੀ, ਤੇਰੀ ਤੇ ਬਾਬੇ ਦੇ, ਓਏ ਆਹ ਕਿੱਧਰੋਂ ਤੁਰੀ ਆਉਂਦੀ ਆ?
ਮੈਂ ਤੁਹਾਨੂੰ ਕਿੰਨੀ ਵਾਰੀ ਕਹਿਤਾ ਜੀ ਵੀ ਇਹ ਤੁਹਾਡਾ ਗਲਤ ਨੰਬਰ ਆ, ਇਹ ਤੇ ਤੁਸੀਂ ਫੋਨ ਨਾ ਕਰਿਆ ਕਰੋ। ਫੋਨ ਕੱਟ।
ਉਹ ਤੇਰੀ ਭੈਣ ਦੀ, ਉਹ ਤੇਰੀ, ਉਹ ਤੇਰੀ, ਉਹ ਭੈਣ ਦੀ, ਬਾਬਾ ਟੱਲੀ, ਓਏ ਤਾਂ ਤੇਰੀ ਓਏ ਵੱਜ ਗਈ ਟੱਲੀ। ਉਹ ਕਿਸੇ ਦੀਆਂ ਟੱਲੀਆਂ ਟੱਲੀਆਂ ਵਜਾਉਂਦਾ ਬਾਬਾ ਟੱਲੀ, ਇਹ ਤਾਂ ਤੇਰੀ ਵੱਜ ਗਈ, ਉਹ ਤੇਰੀ ਭੈਣ ਦੀ, ਹੁਣ ਕੀ ਬਣੂਗਾ ਓਏ।